ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪਰਤ ਤੇ ਸੇਰ ਤੋਂ ਸੱਚਖੰਡ ਸ੍ਰੀ ਹਿਮੰਦਰ ਸਾਹਿਬ ਵਿੱਚ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਜਿੱਥੇ ਗੁਰੂ ਕਾ ਦੀਆਂ ਰੌਣਕਾਂ ਮਦਾਰੀਆਂ ਹਨ ਉੱਥੇ ਵਾਹਿਗੁਰੂ ਦਾ ਅਸ਼ੀਰਵਾਦ ਵੀ ਲੈ ਰਹੀਆਂ ਹਨ ਉੱਥੇ ਹੀ ਅੱਜ ਦੇਰ ਸ਼ਾਮ ਰਹਿਰਾਸ ਦੇ ਪਾਠ ਤੋਂ ਬਾਅਦ ਅਲੌਕਿਕ ਆਤੀਸ਼ਬਾਜੀ ਦਾ ਨਜ਼ਾਰਾ ਵੇਖਣ ਨੂੰ ਮਿਲਿਆ ਤਾਂ ਦੱਸਦੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਦੀਪ ਮਾਲਾ ਤੇ ਆਤੀਸ਼ਬਾਜੀ ਦਾ ਜਿਹੜਾ ਆਯੋਜਨ ਕੀਤਾ ਗਿਆ ਸੀ ਉਸ ਨੂੰ ਲੈ ਕੇ ਆਕਾਸ਼ ਵਿੱਚ ਰੰਗ-ਬਰੰਗੀਆਂ ਲਾਈਟਾਂ ਤੇ ਜਿਹੜੀ ਚਮਗਦੀ ਹੋਈ ਆਤੀਸ਼ਬਾਜੀ ਸੀ ਉਸ ਦਾ ਮਾਹੌਲ ਵੇਖ ਕੇ ਆਤਮਿਕ ਰੰਗ ਇਹ ਨਜ਼ਾਰਾ ਵੇਖਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਸੱਚਨ ਸ਼੍ਰੀ ਮੰਦਸਾ ਪਹੁੰਚੇ ਹੋਏ ਹਨ ਤੇ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਨਜ਼ਾਰਾ ਜ਼ਿੰਦਗੀ ਵਿੱਚ ਕਦੇ ਨਹੀਂ ਵੇਖਿਆ ਵਾਹਿਗੁਰੂ ਨੇ ਸਾਨੂੰ ਇਹ ਨਜ਼ਾਰਾ ਦਿਖਾਉਣ ਦੇ ਲਈ ਜਿਹੜਾ ਅੱਜ ਇੱਥੇ ਸੱਦਿਆ ਹੈ ਅਸੀਂ ਬੜੇ ਭਾਗਾਂ ਵਾਲੇ ਹਾਂ ಬಾಜಿ ಸು ਮੇਰਾ ਨਾਮ ਰਾਜਿੰਦਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਹੁਣ ਆਤਸ਼ਬਾਜੀ ਹੋਈ ਆ ਜੋ ਕਿ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਆ ਜੀ ਤਰੀਕੇ ਦਾ ਨਜ਼ਾਰਾ ਵੀ ਕਰਦੇ ਵਾਹਿਗੁਰੂ ਜੀ ਬਹੁਤ ਹੀ ਵਧੀਆ ਬਹੁਤ ਹੀ ਜ਼ਿਆਦਾ ਤੇ ਸਾਰੀਆਂ ਸੰਗਤਾਂ ਐਨ ਆਰ ਆਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਤੇ ਹੋਰ ਵੀ ਕਿਤੋਂ ਹਰ ਕਿਤੇ ਸੰਗਤਾਂ ਪਹੁੰਚੀਆਂ ਦੇਸ਼ਾਂ ਵਿਦੇਸ਼ਾਂ ਤੋਂ ਕਲਾਸ ਵਿੱਚ ਆ ਗਿਆ ਕਿ ਪ੍ਰਤੀਸ਼ਤ ਰਹਿਤ ਜਿਹੜੀ ਆਤਸ਼ਬਾਜੀ ਹੋਈ ਹੈ ਇਦਰ ਸੇ ਉਹ ਵੀ ਹੋਇਆ ਨੇਜਾ ਸ਼ੋਰ ਵੀ ਹੋਇਆ ਬਾਈਕ ਨੂੰ ਜੀ ਵੱਖ-ਵੱਖ ਤਰ੍ਹਾਂ ਦੇ ਵਟਾ ਕੇ ਦੇਸ਼ਾਂ ਦੇ ਜਾਦੂ ਵੀ ਪਟਾਕੇ ਆ ਜਾਣ ਬਾਈਕ ਨੂੰ ਜੀ ਕਾ ਖਾਲਸਾ ਬਾਈਕ ਜੀ ਦੇ ਫਤਿਹ ਤੇਰਾ ਨਾਮ ਹੈਗਾ ਦਰਜੀ ਸਿੰਘ ਅੰਮਰਸਰ ਦਾ ਹੀ ਰਹਿਣ ਵਾਲਾ ਹੈ ਤੇ ਧੰਨ ਧੰਨ ਗੁਰੂ ਰਾਮਦਾਸ ਦੀ ਗੁਰੂ ਨਗਰੀ ਬਲੋਤੇ ਆ ਤੇ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾ ਰਿਆ ਦੂਰੋਂ ਨੇੜੇੋਂ ਸਾਰੇ ਸ਼ਕਤਾਂ ਵਿਦੇਸ਼ਾਂ ਤੋਂ ਵੀ ਆਈਆਂ ਬਹੁਤ ਵਧੀਆ ਲੱਗ ਰਿਹਾ ਵਾ ਰੋਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤੇ ਸ਼ੁਭਾ ਜੀ ਵੇਖ ਕੇ ਤਾਂ ਕੀ ਬਾਤ ਹੈ ਪਾਪਾ ਜੀ ਅੱਜ ਪ੍ਰਦੂਸ਼ਣ ਰਹਿਤ ਹੋਈ ਆ ਲੇਜਰਸ਼ੂ ਵੀ ਹੋਇਆ ਅੱਜ ਕਿੱਦਾਂ ਬਈ ਫਰਮਾਨ ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜਿੰਨੀ ਵੀ ਪ੍ਰੋਸ਼ੇ ਪ੍ਰਦੂਸ਼ਣ ਰਹਿਤ ਹੋਏ ਨਾ ਉਹਨਾਂ ਹੀ ਚੱਕਾ ਆਉਣ ਵਾਲੇ ਟਾਈਮ ਤੇ ਮੇਰਾ ਕਹਿ ਲੈ ਇਹ ਵੀ ਜਨਾ ਰਹਿਦਾ ਪ੍ਰਦੂਸ਼ਣ ਵੀ ਖਤਮ ਹੋ ਜਾਏਗਾ ਬਹੁਤ ਵਧੀਆ ਅਲੌਕਿਕ ਹੋਏ ਮੈਨੂੰ ਕੰਮ ਵਿੱਚ ਕਿੰਨਾ ਉਛਾਹ ਦੇਖਣ ਨੂੰ ਮਿਲਿਆ ਉਛਾਹ ਤੁਸੀਂ ਦੇਖੋ ਵੀ ਜਦੋਂ ਆਤੀਸ਼ਾ ਭਾਈ ਸ਼ੁਰੂ ਹੋਈ ਜਿਸ ਕਾਰਨ ਪੂਰਾ ਸਮਾਣ ਗੁੰਝਿਆ ਸੀ ਆਹ ਬਾਤ ਹੈ ਗੁਰੂ ਨਗਰੀ ਦਾ ਗੁਰੂ ਨਗਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਦੀਪ ਕੌਰ ਨੂੰ ਪ੍ਰਦਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸਤਰੀ ਵਿੰਗ ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਗ੍ਰਾਮਦਾਸ ਜੀ ਦੇ ਗੌਰਵ ਤੇ ਮੈਂ ਕੱਲ ਦੀ ਇੱਥੇ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ ਸੰਗਤ ਦਾ ਜਿਹੜਾ ਜੋਸ਼ ਆ ਸੰਗਤ ਦਾ ਇਕੱਠਾ ਸੰਗਤ ਦੀ ਸ਼ਰਧਾ ਭਾਵਨਾ ਮੈਂ ਕੱਲ ਦੀ ਦੇਖ ਰਹੀ ਆ ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ कि ਜਿਹੜੇ ਸਾਡੇ ਆਸੇ ਪਾਸੇ ਸਾਨੂੰ ਡਰਾਵੇ ਵੀ ਮਿਲਦੇ ਸੀ ਉਸ ਦੇ ਡਰਾਵਿਆਂ ਦੇ باوجود ਵੀ ਜਿਹੜਾ ਸੰਗਤ ਦਾ ਜੋਸ਼ ਆ ਸੰਗਤੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ ਆਤਿਸ਼ਬਾਜ਼ੀ ਹੋ ਰਹੀ ਆ ਉਹ ਸੁੰਦਰ ਜਿਹੜਾ ਸਾਡਾ ਇਹ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਨ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ ਲੋ ਇੱਥੇ 2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਉਹਨੂੰ ਸ਼ਰੋਮਣੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਨਹੀਂ ਕਿਸੇ ਕਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ ਕਮਰਿਆਂ ਦੀ ਕੋਈ ਲੰਗਰ ਦੀ ਤਰ੍ਹਾਂ ਮੈਂ ਦੇਖਦੀ ਆ ਰਹੀ ਆ ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ ਸੰਗਤ ਲੰਗਰ ਸ਼ੁਕਰੀ ਕੋਈ ਕਿਸਮ ਦੀ ਕਮੀ ਨਹੀਂ ਮਨ ਨੂੰ ਬਹੁਤ ਖੁਸ਼ੀ ਹੋਈ ਆ ਸ਼ਰਧਾ ਭਾਵਨਾ ਸੰਗਤੀ ਦੇਖ ਕੇ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਆ ਤੇ ਮੈਂ ਲੱਖ ਲੱਖ ਗੁਰੂ ਗ੍ਰਾਮਦਾਸ ਜੀ ਪਰ ਪਰ ਰੂਪੀਆਂ ਵਧਾਈਆਂ ਦਿੰਦੀ ਆ ਬਰਖਾ ਵੀ ਕੀਤੀ ਗਈ ਆ ਲਾਈਟ ਵੀ ਖਾਸ ਤੌਰ ਤੇ ਕੀਤੀ ਗਈ ਹੈ ਨੇ ਉਹ ਕਿੰਨਾ ਟੀ ਦੇਖੋ ਫੁੱਲਾਂ ਦੀ ਵਰਖਾ ਹੋਈ ਆ ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ ਬਹੁਤ ਸੁੰਦਰ ਦ੍ਰਿਸ਼ ਸੀ ਦੇਖਣ ਵਾਲਾ ਸੀ ਸੰਗਤ ਦੇ ਕਈ ਮੈਂ ਵੇਖਦੀ ਸੀ ਪਿੰਡਾਂ ਤੋਂ ਜਿਵੇਂ ਸੰਗਤ ਦੁਰਦਰੇਟਿਆਂ ਤੋਂ ਆਈ ਸੀ ਦੇਖ ਰਹੀ ਸੀ ਬੜੇ ਖੁਸ਼ ਹੋ ਰਹੇ ਸੀ ਇਹ ਇਹ ਜਾਈ ਦੀ ਵਰਖਾ ਫੁੱਲਾਂ ਦੇ ਹੋ ਰਹੀ ਆ ਸੰਗਤ ਦਾ ਜੋ ਅੱਜ ਮੈਂ ਮੰਨ ਦੀ ਸ਼ਰਧਾ ਭਾਵਨਾ ਦੇਖੀ ਮਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਤੁਹਾਡੇ মিডিਏ ਵਾਲੇ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦਰੇਡੇ ਦੇਸ਼-ਅਵਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ মিডিਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਆਂ ਹਰਸਾ